ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਵਾਰਡ ਨੰਬਰ 16 ਦੇ ਫਰੈਂਡਸ ਕਲੋਨੀ ਵਿਖੇ ਇੱਕ ਪਾਰਕ ਹੈ, ਜਿਸ ਨੂੰ ਟੈਂਕੀ ਵਾਲੀ ਪਾਰਕ ਵੀ ਕਿਹਾ ਜਾਂਦਾ ਹੈ। ਇਸ ਪਾਰਕ ਵਿੱਚ ਲੋਕ ਸੈਰ ਕਰਨ ਆਉਂਦੇ ਹਨ। ਇਸ ਦੇ ਆਲੇ ਦੁਆਲੇ ਇੱਕ ਰਿਹਾਇਸ਼ੀ ਏਰੀਆ ਵੀ ਹੈ ਔਰ ਇੱਕ ਸਰਕਾਰੀ ਸਕੂਲ ਵੀ ਹੈ। ਇਸ ਪਾਰਕ ਦੇ ਵਿੱਚ ਇੱਕ ਪਾਣੀ ਦੀ ਟੈਂਕੀ ਹੈ। ਇਲਾਕਾ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਇਹ ਪਾਣੀ ਦੀ ਟੈਂਕੀ ਲਗਭਗ 50 ਸਾਲ ਪੁਰਾਣੀ ਹੈ ਅਤੇ ਇਸ ਦੀ ਹਾਲਤ ਖਸਤਾ ਹੋ ਚੁੱਕੀ ਹੈ। ਇਸ ਤੋਂ ਉੱਪਰੋਂ ਮਲਬਾ ਤੇ ਕੰਕਰੀਟ ਟੁੱਟ ਕੇ ਡਿੱਗ ਜਾਂਦਾ ਹੈ ਅਤੇ ਲੋਕ ਥੱਲੇ ਸੈਰ ਕਰਦੇ ਹਨ। ਅਤੇ ਇੱਕ ਪਾਸੇ ਐਲੀਮੈਂਟਰੀ ਸਰਕਾਰੀ ਸਕੂਲ ਹੈ ਛੋਟੇ ਬੱਚਿਆਂ ਦਾ ਅਤੇ ਇੱਥੇ ਸਫਾਈ ਦਾ ਵੀ ਮੰਦਾ ਹਾਲ ਹੈ। ਚੂਹਿਆਂ ਨੇ ਜਗ੍ਹਾ ਪੁੱਟ-ਪੁੱਟ ਕੇ ਪੋਲੀ ਕੀਤੀ ਹੋਈ ਹੈ। ਜਿਹੜੇ ਇੱਥੇ ਝੂਲੇ ਲੱਗੇ ਹੋਏ ਨੇ, ਉਹ ਚੋਰਾਂ ਤੇ ਨਸ਼ੇੜੀਆਂ ਵੱਲੋਂ ਚੋਰੀ ਕਰ ਲਏ ਗਏ ਹਨ। ਇਸ ਸੰਬੰਧੀ ਸੰਬੰਧਿਤ ਵਿਭਾਗ ਨੂੰ ਕਈ ਵਾਰ ਸ਼ਿਕਾਇਤ ਕੀਤੀ ਗਈ ਹੈ, ਪਰ ਹਜੇ ਤੱਕ ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਅਤੇ ਜੋ ਪਾਣੀ ਦੀ ਟੈਂਕੀ ਹੈ, ਉਸ ਦੇ ਹਾਲਤ ਬਹੁਤ ਜਰਜਰ ਹੋ ਚੁੱਕੀ ਹੈ ਅਤੇ ਇਹ ਡਿੱਗਣ ਦੀ ਕਗਾਰ ਤੇ ਹੈ, ਜਿਸ ਨਾਲ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਲੋਕਾਂ ਨੇ ਸੰਬੰਧਿਤ ਵਿਭਾਗ ਨੂੰ ਅਪੀਲ ਕੀਤੀ ਕਿ ਇਸ ਪਾਰਕ ਤੇ ਟੈਂਕੀ ਬਾਰੇ ਸੋਚਿਆ ਜਾਵੇ, ਜਾਂ ਤਾਂ ਇਸ ਨੂੰ ਤੁੜਵਾ ਦਿੱਤਾ ਜਾਵੇ ਜਾਂ ਫਿਰ ਇਸ ਦੀ ਮੁਰੰਮਤ ਕਰਵਾਈ ਜਾਵੇ।
ਕਿ ਟੈਂਕੀ ਦੀ ਹਾਲਤ ਕੀ ਹੈਗੀ ਹੈ, ਇਹਨਾਂ ਜੋ ਦੱਸਿਆ ਸਹੀ ਹੈ। ਇਸੇ ਤਰ੍ਹਾਂ ਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇ ਕਿ ਇਹਨੂੰ ਠੀਕ ਠਾਕ ਕੀਤਾ ਜਾਵੇ ਕਿ ਜਿਸ ਤਰ੍ਹਾਂ ਮਸਲਾ ਹੱਲ ਹੈਗਾ ਵਾ ਉਹ ਕੀਤਾ ਜਾਵੇ, ਟੈਂਕੀ ਜਿਹੜੀ ਰਿਪੇਅਰ ਕੀਤੀ ਜਾਵੇ। ਬੱਚੇ ਜਿਹੜੇ ਹੈਗੇ ਆ ਪੜ੍ਹਦੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਵੀ ਡਰ ਹੈਗਾ ਵਾ। ਝੂਲਿਆਂ ਦਾ ਬੁਰਾ ਹਾਲ ਆ, ਸਫਾਈ ਵੀ ਇਹੋ ਜਿਹੀ ਹੈਗੀ ਹੈ ਕਿ ਉਹਦਾ ਵੀ ਬੁਰਾ ਹਾਲ ਹੈ, ਉਹਨੂੰ ਵੀ ਠੀਕ ਕੀਤਾ ਜਾਵੇ।
ਟੈਂਕੀ ਦਾ ਹਾਲਾਤ ਬਹੁਤ ਖਰਾਬ ਆ। ਕਹਿਣ ਦਾ ਵਾ ਕਿਸੇ ਵੇਲੇ ਵੀ ਇਹਦਾ ਬੜਾ ਵੱਡਾ ਨੁਕਸਾਨ ਹੋ ਸਕਦਾ। ਬੱਚੇ ਸਕੂਲ ਪੜ੍ਹਦੇ, ਉਹਨਾਂ ਦੇ ਉੱਤੇ ਵੀ ਹੋ ਸਕਦਾ, ਜਿਹੜੇ ਬੈਠਦੇ ਇਹਨਾਂ ਦਾ ਵੀ ਨੁਕਸਾਨ ਹੋ ਸਕਦਾ, ਲਾਗੇ ਚਾਗੇ ਘਰ ਵੀ ਇਹਨਾਂ ਦਾ ਬੜਾ ਨੁਕਸਾਨ ਹੋ ਸਕਦਾ। ਇਹਦਾ ਕੋਈ ਹੱਲ ਹੋਣਾ ਚਾਹੀਦਾ।
ਟੈਂਕੀ ਦੇ ਬਾਡੀ ਕੋਈ ਯੂਜ਼ ਤਾਂ ਹੈਗੀ ਨਹੀਂ ਇਸ ਵਕਤ। ਜਦੋਂ ਤੋਂ ਬਣੀ ਹੈ ਉਦੋਂ ਹੀ ਇਹ ਹੋ ਰਹੀ ਹੈ, ਮਾੜੀ ਪੋਜੀਸ਼ਨ 'ਚ ਹੈ। ਹਾਂਜੀ, ਜਰਜਰ ਪੋਜੀਸ਼ਨ 'ਚ ਹੈਗੀ ਹੈ ਤੇ ਕਿਉਂਕਿ ਇਸ ਨਹਿਰੀ ਪਾਣੀ ਦੀ ਇਹਨਾਂ ਦੀ ਸਕੀਮ ਹੈਗੀ ਹੈ, ਉਹਦੇ 'ਚ ਸਾਨੂੰ ਇਹਨੂੰ ਜੇ ਤਾਂ ਰਿਪੇਅਰ ਕਰਾ ਕੇ ਦੇ ਸਕਦੇ ਆ, ਰਿਪੇਅਰ ਕਰਾ ਦੇਣ, ਨਹੀਂ ਤਾਂ ਇਹਨੂੰ ਢਾਹ ਦੇਣ। ਜਰਜਰ ਪੋਜੀਸ਼ਨ ਤੋਂ ਲਿਖਿਆ ਟੈਂਕੀ ਦੀ ਹਾਲਤ ਮਾੜੀ ਹੈ। ਪ੍ਰਸ਼ਾਸਨ ਤੋਂ ਇਹਦੀ ਸਫਾਈ ਦਾ ਇੰਤਜ਼ਾਮ ਕਰ ਦੇਣ ਇੱਥੇ ਪਾਰਕ ਵਿੱਚ। ਹਾਂ, ਗੰਦਗੀ ਇੱਥੋਂ ਚੁਕਾ ਦੇਣ ਸਾਰੇ।